ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel G K Academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜੋ ਆਪਣੀ ਸਪੀਡੀ ਕਰੰਟ ਅਫੇਅਰ ਦੀ ਨਵੰਬਰ ਮਹੀਨੇ ਦੇ ਕਰੰਟ ਅਫੇਅਰ ਰਹਿੰਦੇ ਸੀ, ਉਹ ਤੁਹਾਡੇ ਲਈ ਲੈ ਕੇ ਆਏ ਹਾਂ, ਜਿਹਦੇ ਕਿ ਟੋਟਲ ਪੈਂਹਠ ਐਮ ਸੀ ਕਿਊ ਆਪਾਂ ਕਰਾਂਗੇ। ਜਿਹੜੀਆਂ ਬਾਕੀ ਕਲਾਸਾਂ ਸੀ, ਉਹਦੇ ਵਿੱਚ ਆਪਾਂ ਪੰਜਾਹ ਪੰਜਾਹ ਕਰਦੇ ਸੀ। ਇਸ ਵਾਰ ਥੋੜ੍ਹੇ ਇੰਪੋਰਟੈਂਟ ਐਮ ਸੀ ਕਿਊ ਹੈਗੇ ਨੇ, ਜਿਸ ਕਰਕੇ ਕਿ ਆਪਾਂ ਇਹਦੇ ਵਿੱਚ ਪੈਂਹਠ ਐਮ ਸੀ ਕਿਊ ਕਰਾਂਗੇ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਕਲਾਸ। ਜੇਕਰ ਕੋਈ ਦੋਸਤ ਜੋ ਕਿ ਪੇਡ ਟੈਸਟ ਸੀਰੀਜ਼ ਬਾਰੇ ਪੁੱਛ ਰਹੇ ਨੇ, ਕਾਫੀ ਦੋਸਤ ਆਪਣੇ WhatsApp 'ਤੇ ਮੈਸੇਜ ਆਉਂਦੇ ਨੇ ਜਾਂ Telegram 'ਤੇ ਵੀ ਆਉਂਦੇ ਨੇ, ਜੇਕਰ ਤੁਸੀਂ ਜੀ ਕੇ ਦੇ ਟੋਟਲ ਅੱਠ ਸੌ ਕੁਐਸਚਨ ਪਰਚੇਜ਼ ਕਰਨਾ ਚਾਹੁੰਦੇ ਹੋ, ਕੰਬੋ ਆਫਰ ਆ ਜਿਹਦੇ 'ਚ ਪੰਜ ਸੌ ਕੁਐਸਚਨ ਅਲੱਗ ਨੇ, ਤਿੰਨ ਸੌ ਅਲੱਗ ਨੇ, ਟੋਟਲ ਅੱਠ ਸੌ ਐਮ ਸੀ ਕਿਊ ਤੁਸੀਂ ਹੰਡਰਡ ਰੁਪੀਸ ਦੇ ਵਿੱਚ ਪਰਚੇਜ਼ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਇਹਦੇ ਲਈ ਤੁਹਾਨੂੰ ਕੀ ਕਰਨਾ ਪੈਣਾ, ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ ਦੇ ਉੱਤੇ WhatsApp ਕਰਕੇ ਤੁਸੀਂ ਇਹਨੂੰ ਪੀ ਡੀ ਐਫ ਨੂੰ ਪਰਚੇਜ਼ ਕਰ ਸਕਦੇ ਹੋ। ਅੱਗੇ ਚੱਲਦੇ ਹਾਂ ਜੀ ਆਪਾਂ ਆਪਣੇ ਨਵੰਬਰ ਮਹੀਨੇ ਦੇ ਦੋ ਹਜ਼ਾਰ ਪੱਚੀ ਦੇ ਕਰੰਟ ਅਫੇਅਰ ਦੇ। ਪਹਿਲਾ ਕੁਐਸਚਨ, ਇੰਦਰਾ ਗਾਂਧੀ ਪੀਸ ਪ੍ਰਾਈਜ਼ ਜਿਹੜਾ ਦੋ ਹਜ਼ਾਰ ਚੌਵੀ ਆ, ਉਹ ਕਿਹਨੂੰ ਮਿਲਿਆ ਵਾ? ਬਹੁਤ ਇੰਪੋਰਟੈਂਟ ਕੁਐਸਚਨ ਰਹਿਣ ਵਾਲਾ ਵਾ ਜੀ ਇਹ। ਮਾਈਕਲ ਬੈਕਲੈਟ ਨੂੰ ਇਹ ਮਿਲਿਆ ਵਾ। ਏ ਆਪਸ਼ਨ ਇਹਦੀ ਇੱਕ ਨੰਬਰ ਦੀ ਬਿਲਕੁਲ ਸਹੀ ਚਲੇਗੀ ਜੀ। ਹੁਣ ਆਪਾਂ ਚੱਲਦੇ ਹਾਂ ਆਪਾਂ ਅਗਲੇ ਦੂਜੇ ਕੁਐਸਚਨ ਤੇ। ਕਿਸ ਦੇਸ਼ ਨੇ ਜੀ ਟਵੰਟੀ ਸਿਖਰ ਸੰਮੇਲਨ ਦੋ ਹਜ਼ਾਰ ਪੱਚੀ ਦੀ ਆ ਉਹ ਜਿਹੜੀ ਮੇਜ਼ਬਾਨੀ ਕੀਤੀ ਆ? ਇੰਡੀਆ ਨੇ ਕੀਤੀ ਆ, ਬ੍ਰਾਜ਼ੀਲ, ਆਸਟ੍ਰੇਲੀਆ ਜਾਂ ਸਾਊਥ ਅਫਰੀਕਾ ਨੇ? ਤਾਂ ਦੂਜੇ ਦਾ ਸਹੀ ਆਨਸਰ ਡੀ ਆਊਗਾ ਜੀ। ਜੀ ਟਵੰਟੀ ਜਿਹੜਾ ਦੋ ਹਜ਼ਾਰ ਪੱਚੀ ਦਾ ਸਮਿਟ ਹੋਇਆ ਵਾ, ਸੰਮੇਲਨ ਹੋਇਆ, ਸਿਖਰ ਸੰਮੇਲਨ ਹੋਇਆ ਵਾ, ਉਹਦੀ ਜਿਹੜੀ ਹੋਸਟ ਕੀਤਾ ਵਾ ਕਿਹਨੇ ਕੀਤਾ? ਸਾਊਥ ਅਫਰੀਕਾ ਨੇ ਕੀਤਾ। ਤਾਂ ਬਹੁਤ ਇੰਪੋਰਟੈਂਟ ਚੀਜ਼ਾਂ ਨੇ ਇਹ, ਜ਼ਰੂਰ ਥੀਮ ਵਗੈਰਾ ਵੀ ਜ਼ਰੂਰ ਕਰ ਲਿਓ ਇਹਦੀ। ਠੀਕ ਹੈ ਜੀ। ਸੌਰੀ, ਮੇਰਾ ਗਲਾ ਥੋੜ੍ਹਾ ਖਰਾਬ ਹੈ, ਜਿਸ ਕਰਕੇ ਕਿ ਸ਼ਾਇਦ ਵੀਡੀਓ ਉਸ ਹਿਸਾਬ ਨਾਲ ਕਲੀਅਰ ਨਾ ਆਵੇ ਜਿੱਦਾਂ ਪਹਿਲਾਂ ਹੁੰਦੀ ਸੀ, ਸੋ ਥੋੜ੍ਹਾ ਐਡਜਸਟ ਕਰ ਲਿਓ ਤੁਸੀਂ। ਕਿਸ ਦੇਸ਼ ਨੇ ਦੋ ਹਜ਼ਾਰ ਪੱਚੀ ਦਾ ਡੇਵਿਸ ਕੱਪ ਦੋ ਹਜ਼ਾਰ ਪੱਚੀ ਦਾ ਜਿਹੜਾ ਖਿਤਾਬ ਜਿੱਤਿਆ ਵਾ? ਤਾਂ ਬਹੁਤ ਇੰਪੋਰਟੈਂਟ ਕੁਐਸਚਨ ਆ ਜੀ। ਤੀਜੇ ਦਾ ਬੀ ਆਪਸ਼ਨ ਬਿਲਕੁਲ ਸਹੀ ਚੱਲੇਗੀ, ਇਟਲੀ ਨੇ ਇਹ ਖਿਤਾਬ ਜਿੱਤਿਆ ਵਾ। ਅੱਗੇ ਚੱਲਦੇ ਹਾਂ ਜੀ ਆਪਾਂ। ਇਸਰੋ ਨੇ ਹੁਣੇ ਹੁਣੇ ਹੈਵੀਐਸਟ ਕਮਿਊਨੀਕੇਸ਼ਨ ਸੈਟੇਲਾਈਟ ਲਾਂਚ ਕੀਤਾ ਵਾ, ਉਹਦਾ ਨਾਮ ਕੀ ਆ? ਬਹੁਤ ਇੰਪੋਰਟੈਂਟ ਕੁਐਸਚਨ, ਇਹਨੂੰ ਸਟਾਰ ਮਾਰਕ ਕਰ ਲਿਓ, ਕਿਉਂਕਿ ਇਹੋ ਜਿਹੇ ਕੁਐਸਚਨ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ ਆਉਂਦੇ ਨੇ। ਹੁਣ ਤੁਸੀਂ ਦੇਖੋਗੇ ਕਿ ਹੁਣ ਪੇਪਰ ਹੋਣ ਵਾਲਾ ਵਾ, ਉਸ ਤੋਂ ਪਹਿਲਾਂ ਇਹ ਪੀ ਡੀ ਐਫ ਜਿੰਨੇ ਵੀ ਇਹ ਕੁਐਸਚਨ ਹੈਗੇ ਨੇ, ਛੇ ਸੌ, ਸਾਢੇ ਪੰਜ ਸੌ ਜਿੰਨੇ ਵੀ ਕੁਐਸਚਨ ਇਹ ਹੈਗੇ ਨੇ, ਇਹ ਤੁਸੀਂ ਜ਼ਰੂਰ ਕਰਨੇ ਆ, ਚੰਗੀ ਤਰ੍ਹਾਂ ਕਰਕੇ ਜਾਇਓ। ਇਹਦੇ ਵਿੱਚ ਤੁਹਾਨੂੰ ਡਾਇਰੈਕਟ ਕੁਐਸਚਨ ਜ਼ਰੂਰ ਦੇਖਣ ਨੂੰ ਮਿਲਣਗੇ। ਠੀਕ ਹੈ ਜੀ। C M S zero three ਵਾ ਜਿਹੜਾ ਕਿ ਹੈਵੀਐਸਟ ਕਮਿਊਨੀਕੇਸ਼ਨ ਸੈਟੇਲਾਈਟ ਇਸਰੋ ਨੇ ਲਾਂਚ ਕੀਤਾ ਵਾ ਜੀ। ਠੀਕ ਹੈ ਜੀ। ਅੱਗੇ ਚੱਲਦੇ ਹਾਂ ਜੀ ਅਸੀਂ। ਹਾਲ ਹੀ ਦੇ ਵਿੱਚ ਕਿਹੜੀ ਸਾਈਟ ਨੂੰ ਡਿਕਲੇਅਰ ਕੀਤਾ ਵਾ ਚੁਰਾਨਵੀਂ ਆਪਣੀ ਰਾਮਸਰ ਸਾਈਟ ਆਫ ਇੰਡੀਆ? ਤਾਂ ਜੀ ਇਹ ਕੀਤਾ ਜੀ ਗਾਗਾਬਿਲ ਲੇਕ ਆ ਜਿਹੜੀ, ਏ ਆਪਸ਼ਨ ਸਾਡੀ ਬਿਲਕੁਲ ਸਹੀ ਚੱਲੇਗੀ। ਠੀਕ ਆ। ਅੱਗੇ ਚੱਲਦੇ ਹਾਂ ਜੀ ਆਪਾਂ। ਕਿਸ ਨੂੰ ਨਾਲਸਾ ਦਾ ਕਾਰਜਕਾਰੀ ਚੇਅਰਮੈਨ, ਮਤਲਬ ਕਿ ਐਗਜ਼ੀਕਿਊਟਿਵ ਚੇਅਰਮੈਨ ਲਗਾਇਆ ਗਿਆ ਵਾ? ਤਾਂ ਛੇਵੇਂ ਦਾ ਸਹੀ ਆਨਸਰ ਵਿਕਰਮ ਨਾਥ, ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇ ਜਾਏਗੀ ਜੀ। ਅੱਗੇ ਚੱਲਦੇ ਹਾਂ।
ਦੋ ਹਜ਼ਾਰ ਪੱਚੀ ਦਾ ਫਾਈਡ ਚੈਸ ਵਰਲਡ ਕੱਪ ਜਿਹੜਾ ਹੈਗਾ ਵਾ ਟਾਈਟਲ, ਉਹ ਉਹ ਕਿਹਨੇ ਜਿੱਤਿਆ ਵਾ ਜੀ? ਸੈਵਨ ਦਾ ਬਿਲਕੁਲ ਸਹੀ ਆਨਸਰ ਸਾਡੇ ਕੋਲ ਜਾਵੋਖੀਰ ਸਿੰਦਾਰੋਵ ਨੇ ਜਿੱਤਿਆ ਵਾ। ਤਾਂ ਇੰਪੋਰਟੈਂਟ ਕੁਐਸਚਨ ਆ ਜੀ ਇਹ ਵੀ। ਅੱਠ ਨੰਬਰ ਦਾ ਕਲਾਈਮੇਟ ਚੇਂਜ ਪਰਫਾਰਮੈਂਸ ਇੰਡੈਕਸ ਦੋ ਹਜ਼ਾਰ ਛੱਬੀ ਲਾਂਚ ਹੋਇਆ ਵਾ, ਠੀਕ ਆ। ਤਾਂ ਇਹਦੇ ਵਿੱਚ ਦੱਸੋ ਇੰਡੀਆ ਦਾ ਰੈਂਕ ਕੀ ਆ ਜੀ? ਪੀ ਆਪਸ਼ਨ ਬਿਲਕੁਲ ਸਹੀ ਚੱਲੇਗੀ ਜੀ। ਇਹਨੂੰ ਵੀ ਮੈਂ ਸਟਾਰ ਮਾਰਕ ਲਾ ਰਿਹਾ। ਵੈਸੇ ਤਾਂ ਇਹ ਜਿੰਨੇ ਕੁ ਕੁਐਸਚਨ ਹੁੰਦੇ ਨੇ, ਸਾਰੇ ਸਟਾਰ ਮਾਰਕ ਵਾਲੇ ਹੀ ਹੁੰਦੇ ਨੇ, ਤਾਂ ਇੰਨੇ ਕੁ ਕੁਐਸਚਨ ਯਾਦ ਰੱਖਣੇ ਵੀ ਬਹੁਤ ਸੌਖੇ ਹੋ ਜਾਂਦੇ। ਤਾਂ ਇਹਨਾਂ ਚੋਂ ਕੋਈ ਵੀ ਜੇ ਕੁਐਸਚਨ ਪੇਪਰ ਦੇ ਵਿੱਚ ਆਉਂਦੇ ਨੇ ਤਾਂ ਤੁਸੀਂ ਗਲਤ ਨਾ ਕਰਕੇ ਆਇਓ, ਠੀਕ ਆ। ਅੱਗੇ ਚੱਲਦੇ ਹਾਂ ਜੀ। ਬੁਕਰ ਪ੍ਰਾਈਜ਼ ਦੋ ਹਜ਼ਾਰ ਪੱਚੀ ਕਿਹਨੇ ਜਿੱਤਿਆ ਵਾ? ਨਾਈਨਥ ਦਾ ਸਹੀ ਆਨਸਰ ਡੀ ਆ, ਡੇਵਿਡ ਜ਼ੈਲ ਨੇ ਇਹ ਖਿਤਾਬ ਜਿੱਤਿਆ ਵਾ। ਤਾਂ ਬੁਕਰ ਪ੍ਰਾਈਜ਼ ਤੇ ਇੰਟਰਨੈਸ਼ਨਲ ਬੁਕਰ ਪ੍ਰਾਈਜ਼, ਇਹਨਾਂ ਚੋਂ ਕੁਐਸਚਨ ਜ਼ਰੂਰ ਆਉਂਦੇ ਹੀ ਆਉਂਦਾ ਵਾ, ਹਨਾ, ਪੇਪਰ ਦੇ ਵਿੱਚ। ਤਾਂ ਇਹ ਵੀ ਇੰਪੋਰਟੈਂਟ ਰਹਿਣ ਵਾਲਾ ਵਾ, ਤਾਂ ਪੱਕਾ ਤੁਹਾਨੂੰ ਦੇਖਣ ਨੂੰ ਮਿਲੂਗਾ ਕਿਸੇ ਨਾ ਕਿਸੇ ਪੇਪਰ 'ਚ, ਚਾਹੇ ਆਹ ਜਿਹੜਾ ਸੀਨੀਅਰ ਅਸਿਸਟੈਂਟ ਤੇ ਟ੍ਰੈਜਰੀ ਅਫਸਰ ਤੇ ਇਹਨਾਂ ਦੇ ਜਿਹੜੇ ਬਾਕੀ ਜੋ ਕੰਬਾਈਨਡ ਪੇਪਰ ਹੋ ਰਿਹਾ, ਇਹਦੇ ਵਿੱਚ ਦੇਖਣ ਨੂੰ ਮਿਲ ਜਾਵੇ, ਚਾਹੇ ਕਿਸੇ ਹੋਰ 'ਚ ਮਿਲ ਜਾਵੇ। ਇੰਡੀਆ ਦਾ ਜਿਹੜੇ ਫਿਫਟੀ ਥਰਡ ਚੀਫ ਜਸਟਿਸ ਉਹ ਕੌਣ ਬਣੇ ਨੇ? ਤਾਂ ਟੈਂਥ ਦਾ ਸਹੀ ਆਨਸਰ ਸਾਡੇ ਕੋਲ ਸੂਰਿਆਕਾਂਤ ਆ ਗਏ ਨਾ। ਸੋ ਜਸਟਿਸ ਸੂਰਿਆਕਾਂਤ ਨੇ ਜਿਹੜੇ ਫਿਫਟੀ ਥਰਡ ਚੀਫ ਜਸਟਿਸ ਬਣੇ ਨੇ। ਤਾਂ ਇੰਪੋਰਟੈਂਟ ਕੁਐਸਚਨ ਆ। ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਜਿਹੜਾ ਤਾਜ ਵਾ, ਉਹ ਕਿਹਨੇ ਜਿੱਤਿਆ ਵਾ? ਇਲੈਵਨ ਦਾ ਸਹੀ ਆਨਸਰ ਸਾਡੇ ਕੋਲ ਫਾਤਿਮਾ ਬੋਸ਼ ਨੇ ਇਹ ਖਿਤਾਬ ਜਿੱਤਿਆ ਵਾ। ਇਹ ਇਹ ਆਪਸ਼ਨ ਦੇ ਉੱਤੇ ਤੁਸੀਂ ਇਹਦੇ ਉੱਤੇ ਟਿਕ ਕਰ ਦੇਣਾ ਜੇ ਪੇਪਰ ਦੇ ਵਿੱਚ ਆ ਗਿਆ, ਠੀਕ ਆ। Which country won the ਦੋ ਹਜ਼ਾਰ ਪੱਚੀ ਵੂਮੈਨਸ ਵਰਲਡ ਕੱਪ ਦੋ ਹਜ਼ਾਰ ਪੱਚੀ ਦਾ, ਠੀਕ ਆ? One day international world cup ਹੋਇਆ ਵਾ, ਤਾਂ ਦੱਸੋ ਜੀ ਇਹਦੇ ਵਿੱਚ ਕਿਹੜਾ ਆਪਸ਼ਨ? ਤਾਂ ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚੱਲੇਗੀ, ਇੰਡੀਆ ਨੇ ਜਿੱਤਿਆ ਵਾ। ਕਿਸ ਭਾਰਤੀ ਸ਼ਹਿਰ ਨੂੰ ਯੂਨੈਸਕੋ ਗੈਸਟ੍ਰੋਨਮੀ ਦੇ ਸ਼ਹਿਰ ਵਜੋਂ ਮਾਨਤਾ ਪ੍ਰਾਪਤ ਹੋਈ? ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਜੀ, ਲਖਨਊ ਨੂੰ ਇਹ ਮਾਨਤਾ ਪ੍ਰਾਪਤ ਹੋਈ ਯੂਨੈਸਕੋ ਦੀ ਸਿਟੀ ਆਫ ਗੈਸਟ੍ਰੋਨੋਮੀ ਦੇ। ਤਾਂ ਇੰਪੋਰਟੈਂਟ ਕੁਐਸਚਨ ਆ ਜੀ ਇਹਦਾ। ਤੇ ਨੈਕਸਟ ਅਸੀਂ ਚਲੇ ਗਏ ਹੋਏ ਹਾਂ, ਤਾਂ ਕੁਛ ਹੋਰ ਸਿਟੀਆਂ ਵੀ ਮੈਂ ਇਹਦੇ ਵਿੱਚ ਐਡ ਕੀਤੀਆਂ ਨੇ, ਸਿਟੀ ਆਫ ਮਿਊਜ਼ਿਕ ਵਗੈਰਾ ਜਾਂ city of craft and folk, city of literature, ਇਹ ਜ਼ਰੂਰ ਕਰ ਲਿਓ। ਕਿਹੜੀ ਦੇਸ਼ ਨੇ ਕੋਪ ਥਰਟੀ ਅੰਤਰਰਾਸ਼ਟਰੀ ਜਲਵਾਯੂ conference, which country hosted COP thirty international climate conference ਵਾ, ਉਹਦੀ ਹੁਣ ਹੋਸਟ ਕੀਤਾ ਵਾ? ਤਾਂ ਫੋਰਟੀਨ ਦਾ ਸਹੀ ਆਨਸਰ ਬ੍ਰਾਜ਼ੀਲ ਆ ਜਾਏਗਾ, ਸੀ ਆਪਸ਼ਨ ਸਹੀ ਚਲੇਗੀ। ਜਿਹੜੀ what what is the name of India's first indigenous CAR T cell therapy? ਤਾਂ ਇਹਦਾ ਜਿਹੜਾ ਨਾਮ ਦੱਸੋ ਕੀ ਆ? ਤਾਂ ਫਿਫਟੀਨ ਦਾ ਸਹੀ ਆਨਸਰ ਸਾਡੇ ਕੋਲ ਨੈਕਸ ਕਾਰ ਉੱਨੀ ਆ ਜਾਏਗਾ ਜੀ, ਸੀ ਆਪਸ਼ਨ ਸਹੀ ਚਲੇਗੀ ਬਿਲਕੁਲ। ਤਾਂ ਉਹ ਇਹ ਵੀ ਇੰਪੋਰਟੈਂਟ ਕੁਐਸਚਨ ਬਣ ਜਾਂਦਾ। ਛੇਵੇਂ ਰਾਸ਼ਟਰੀ ਜਲ ਪੁਰਸਕਾਰ ਦੋ ਹਜ਼ਾਰ ਚੌਵੀ, ਸਿਕਸ ਨੈਸ਼ਨਲ ਵਾਟਰ ਅਵਾਰਡ ਦੋ ਹਜ਼ਾਰ ਪੱਚੀ ਚੌਵੀ ਆ ਜਿਹੜਾ, ਉਹ 'ਚ ਬੈਸਟ ਸਟੇਟ ਦਾ ਅਵਾਰਡ ਕਿਹਨੂੰ ਮਿਲਿਆ ਵਾ? ਤਾਂ ਸਿਕਸਟੀਨ ਦਾ ਸਹੀ ਆਨਸਰ ਏ ਮਹਾਰਾਸ਼ਟਰ ਆ ਜਾਏਗਾ ਜੀ। ਸਤਾਰਾਂ ਨੰਬਰ ਕੁਐਸਚਨ ਦੇ ਉੱਤੇ ਆ ਗਏ, ਤਾਂ ਬਹੁਤ ਇੰਪੋਰਟੈਂਟ ਕੁਐਸਚਨ ਨੇ। ਤਾਂ ਨਿਤਿਸ਼ ਕੁਮਾਰ ਨੇ ਹੁਣੇ ਹੁਣੇ ਕਹਿੰਦੇ ਦਸਵੀਂ ਵਾਰ ਕਿਹੜੇ ਰਾਜ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਹੈ? ਤਾਂ ਇਹ ਵੀ ਤੁਹਾਨੂੰ ਯਾਦ ਵੈਸੇ ਹੀ ਹੋਣਾ ਚਾਹੀਦਾ ਹੈ ਨਾ, ਕਿਉਂਕਿ ਬਿਹਾਰ 'ਚ ਹੁਣੇ ਇਲੈਕਸ਼ਨ ਹੋ ਕੇ ਹਟੇ ਨੇ। ਤਾਂ ਨਿਤਿਸ਼ ਕੁਮਾਰ ਨੇ ਦਸਵੀਂ ਵਾਰ ਚੀਫ ਮਿਨਿਸਟਰ ਬਣੇ ਨੇ ਇੱਥੇ ਜੀ। ਤਾਂ ਇੰਪੋਰਟੈਂਟ ਕੁਐਸਚਨ ਆ।
ਦੋ ਹਜ਼ਾਰ ਪੱਚੀ ਦਾ ਵਿਸ਼ਵ ਵਰਲਡ ਬਾਕਸਿੰਗ ਕੱਪ ਦੇ ਵਿੱਚ, ਹਨਾ, ਤਾਂ ਕਿਹੜੀ ਕੰਟਰੀ ਆ ਜਿਹਨੇ ਕਿ ਮੈਡਲ ਟੈਲੀ ਦੇ ਵਿੱਚ ਟੌਪ ਕੀਤਾ ਵਾ? ਅਠਾਰਾਂ ਦਾ ਸਹੀ ਆਨਸਰ ਸਾਡੇ ਕੋਲ ਬੀ ਇੰਡੀਆ ਆ ਜਾਏਗਾ। ਇੰਡੀਆ ਨੇ ਇਹਦੇ ਵਿੱਚ ਟੌਪ ਕੀਤਾ ਵਾ ਜੀ, ਠੀਕ ਆ। ਤਾਂ ਬਹੁਤ ਇੰਪੋਰਟੈਂਟ, ਤਾਂ ਇਹਨਾਂ ਦੇ ਗੋਲਡ ਵਿਨਰ ਜ਼ਰੂਰ ਯਾਦ ਕਰ ਲਿਓ ਤੁਸੀਂ, ਠੀਕ ਆ, ਕਿਉਂਕਿ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਜੀ। ਤਾਂ ਪੂਰੇ ਵੀ ਆਪਾਂ ਲੈ ਟੋਟਲ ਇਹਨਾਂ ਨੇ ਚਾਲੀ ਮੈਡਲ ਜਿੱਤੇ ਆ, ਜਿਹਦੇ 'ਚ ਤੇਰਾਂ ਗੋਲਡ ਜਿੱਤੇ ਆ, ਬਾਰਾਂ ਸਿਲਵਰ, ਪੰਦਰਾਂ ਬ੍ਰੋਂਜ਼। ਤਾਂ ਇਹ ਕਰ ਦਿਓ, ਠੀਕ ਆ ਜੀ ਤੁਸੀਂ। ਅੱਗੇ ਚੱਲਦੇ ਹਾਂ। ਹੁਣੇ ਹੁਣੇ ਭਾਰਤੀ ਮਸ਼ਹੂਰ ਅਭਿਨੇਤਾ ਧਰਮਿੰਦਰ ਦਾ ਹਾਲ ਹੀ ਦੇ ਵਿੱਚ ਦੇਹਾਂਤ ਹੋ ਗਿਆ ਹੈ। ਉਹਨਾਂ ਦਾ ਬਚਪਨ ਦੇ ਵਿੱਚ ਜਦੋਂ ਤਾਂ ਇਹਨਾਂ ਦਾ ਕਿਹੜਾ ਨਾਂ ਸੀਗਾ? ਤਾਂ ਲੈਜੈਂਡਰੀ ਐਕਟਰ ਸੀਗੇ, ਹੈ ਨਾ, ਹੁਣੇ ਹੁਣੇ ਰੀਸੈਂਟਲੀ ਪਾਸਡ ਅਵੇ ਹੋਏ ਨੇ ਇਹ। ਅਤੇ ਧਰਮਿੰਦਰਾ ਕੇਵਲ ਕ੍ਰਿਸ਼ਨ ਦਿਓਲ ਇਹਨਾਂ ਦਾ ਜਿਹੜਾ ਬਚਪਨ ਦਾ ਨਾਮ ਸੀਗਾ, ਹੈ ਨਾ। ਤਾਂ ਇਹ ਉਹਨਾਂ ਦੇ ਕੁਛ ਇੰਪੋਰਟੈਂਟ ਪੁਆਇੰਟ ਆਪਾਂ ਦਿੱਤੇ ਹੋਏ ਨੇ, ਇਹ ਸਾਰੇ ਤੁਸੀਂ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਮਿਲਿਆ, ਕਿਉਂਕਿ ਇਹਨਾਂ ਨੇ ਤਿੰਨ ਸੌ ਤਿੰਨ ਸੌ ਫਿਲਮਾਂ ਦੇ ਵਿੱਚ ਕੰਮ ਕੀਤਾ, ਤਿੰਨ ਸੌ ਤੋਂ ਵੀ ਜ਼ਿਆਦਾ ਫਿਲਮਾਂ 'ਚ ਕੰਮ ਕੀਤਾ ਅਤੇ ਇਹਨਾਂ ਕੋਲ ਰਿਕਾਰਡ ਆ ਕਿ highest number of hit film ਇਹਨਾਂ ਨੇ ਹਿੰਦੀ ਸਿਨੇਮਾ 'ਚ ਦਿੱਤੀਆਂ, ਠੀਕ ਆ, ਹਿੰਦੀ ਸਿਨੇਮਾ, ਬਾਲੀਵੁੱਡ ਸਿਨੇਮਾ ਦੇ ਵਿੱਚ। ਅਤੇ ਇਹਨਾਂ ਨੂੰ ਪਦਮ ਵਿਭੂਸ਼ਣ ਪਦਮ ਭੂਸ਼ਣ ਮਿਲਿਆ ਵਾ ਦੋ ਹਜ਼ਾਰ ਬਾਰਾਂ 'ਚ, ਇਹ ਵੀ ਜ਼ਰੂਰ ਕਰ ਲਿਓ, ਠੀਕ ਆ। ਅਤੇ ਇਹ ਮੈਂਬਰ ਵੀ ਰਹਿ ਚੁੱਕੇ ਨੇ ਲੋਕ ਸਭਾ ਦੇ। Which country won the Women's World Kabaddi World Cup ਦੋ ਹਜ਼ਾਰ ਪੱਚੀ ਟਾਈਟਲ? ਤਾਂ ਵੀਹ ਦਾ ਸਹੀ ਆਨਸਰ ਸੀ ਆ ਜਾਊਗਾ ਜੀ, ਇੰਡੀਆ ਨੇ ਜਿੱਤਿਆ ਵਾ ਜਿਹੜਾ ਵੂਮੈਨਸ ਕਬੱਡੀ ਵਰਲਡ ਕੱਪ ਦੋ ਹਜ਼ਾਰ ਪੱਚੀ ਦਾ ਟਾਈਟਲ। ਤਾਂ ਵੂਮੈਨਸ ਕਬੱਡੀ ਵਰਲਡ ਕੱਪ ਦੋ ਹਜ਼ਾਰ ਪੱਚੀ ਜਿਹੜਾ ਢਾਕਾ 'ਚ ਹੋਇਆ ਸੀ, ਇੰਡੀਆ ਨੇ ਚਾਈਨੀਜ਼ ਨੂੰ ਹਰਾਇਆ ਵਾ, ਠੀਕ ਆ। ਤਾਂ ਅੱਗੇ ਚੱਲਦੇ ਹਾਂ। ਆਈ ਸੀ ਸੀ ਜਿਹੜੀ ਟੀ ਟਵੰਟੀ ਵਰਲਡ ਕੱਪ ਦੋ ਹਜ਼ਾਰ ਛੱਬੀ ਆ, ਉਹ ਕਿਹੜੀ ਕਿਹੜੇ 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 ਦੇਸ਼ਾਂ ਦੇ ਵਿੱਚ ਹੋਇਆ? ਠੀਕ ਆ, ਦੋ ਦੇਸ਼ਾਂ 'ਚ ਹੋ ਰਿਹਾ, ਤਾਂ ਇਹ ਵੀ ਤੁਸੀਂ ਐਲੀਮੀਨੇਟ ਕਰਕੇ ਕਰ ਸਕਦੇ ਹੋ। ਇੰਡੀਆ ਅਤੇ ਸ਼੍ਰੀਲੰਕਾ ਦੇ ਵਿੱਚ ਹੋ ਰਿਹਾ ਵਾ। ਬਾਈ number question, India conduct exercise Surya Kiran exercise ਜਿਹੜੀ ਆ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ, ਤਾਂ ਇਹ ਕਿਹਦੇ ਨਾਲ ਇਹਨਾਂ ਨੇ ਅਭਿਆਸ ਕੀਤਾ ਵਾ ਇਹਨਾਂ ਨੇ, ਇੰਡੀਆ ਨੇ? ਤਾਂ ਬਾਈਵੇਂ ਦਾ ਸਹੀ ਆਨਸਰ ਨੇਪਾਲ ਦੇ ਨਾਲ ਕੀਤਾ। ਤਾਂ ਕੁਛ ਹੋਰ ਐਕਸਰਸਾਈਜ਼ ਆਪਾਂ ਕੀਤੀਆਂ ਨੇ ਐਡ, ਗਰੂੜਾ ਹੋ ਗਈ, ਮਿੱਤਰਾ ਸ਼ਕਤੀ ਹੋ ਗਿਆ, ਸਲੇਨੈਕਸ ਹੋ ਗਈ, ਤਾਂ ਇਹ ਜ਼ਰੂਰ ਤੁਸੀਂ ਕਰ ਲਿਓ। ਸੰਯੁਕਤ ਰਾਸ਼ਟਰ ਨੇ, ਯੂ ਐਨ ਟੂਰਿਜ਼ਮ ਨੇ, who become the first woman to lead U N tourism? ਤਾਂ ਟਵੰਟੀ ਥਰਡ ਦਾ ਸਹੀ ਆਨਸਰ ਸੀ ਆ ਜਾਏਗਾ ਜੀ, ਸ਼ਿਖਾ ਨਸੀਰ ਏ ਆਈ ਨਵਾਸੀ, ਠੀਕ ਆ, ਕਰ ਲਿਓ, ਇੰਪੋਰਟੈਂਟ ਆ ਜੀ। Where was the foundation stone laid for India's first drone city? ਤਾਂ ਚੌਵੀ ਦਾ ਸਹੀ ਆਨਸਰ ਸੀ ਆ ਜਾਏਗਾ ਜੀ, ਓਰਵਾ ਓਰਵਾਕਲ ਜਿਹੜੀ ਵਾ ਇੰਡੀਆ ਦੀ ਜਿਹੜੀ ਪਹਿਲੀ ਡਰੋਨ ਸਿਟੀ ਦੇ ਵਜੋਂ ਬਣੀ ਹੈ ਜੀ। Which film won the Golden Peacock Award at the fifty-sixth International Film Festival of India ਦੇ ਵਿੱਚ? ਟਵੰਟੀ ਫਿਫਥ ਦਾ ਸਹੀ answer Skin of Youth, C option ਸਾਡੀ ਬਿਲਕੁਲ ਸਹੀ ਚਲੇਗੀ ਜੀ।
Who become UNICEF India's celebrity advocate for child rights ਦੇ ਵਿੱਚ? ਤਾਂ ਛੱਬੀ ਦਾ ਸਹੀ ਆਨਸਰ ਕੀਰਤੀ ਸੁਰੇਸ਼ ਆ ਜਾਏਗਾ ਜੀ। ਡੀ ਆਪਸ਼ਨ ਸਹੀ ਬਣੇ ਨੇ, ਇਹ ਬਣੇ ਨੇ ਐਡਵੋਕੇਟ ਜਿਹੜੇ ਚਾਈਲਡ ਰਾਈਟਸ ਦੇ ਵਿੱਚ, celebrity advocate. Which Indian institution ਆ ਜਿਹੜਾ ਉਹਨੇ ਟੌਪ ਕੀਤਾ ਕਿਊ ਐਸ ਏਸ਼ੀਆ ਰੈਂਕਿੰਗ ਦੋ ਹਜ਼ਾਰ ਛੱਬੀ ਦੇ ਵਿੱਚ? ਸਤਾਈ ਦਾ ਸਹੀ ਆਨਸਰ ਆਈ I T Delhi ਆ ਜਾਏਗਾ ਜੀ। Next question. Indian state has exported the first consignment of, of fortified rice kernel to Costa Rica. ਦੱਸੋ ਜੀ, ਇਹ ਕਿਹੜੀ ਸਟੇਟ ਆ ਜਿਹਨੇ ਐਕਸਪੋਰਟ ਕਰਤੇ ਆ? ਤਾਂ ਪਹਿਲੀ ਕੀਤੀ ਆ ਇਹਨਾਂ ਨੇ, ਤੇ ਅਠਾਈ ਦਾ ਸਹੀ ਆਨਸਰ ਸੀ ਛੱਤੀਸਗੜ੍ਹ ਆ ਜਾਏਗਾ ਜੀ। ਹੁਣ ਅਸੀਂ ਚੱਲਦੇ ਹਾਂ ਜੀ ਉਨੱਤੀਵੇਂ ਕੁਐਸਚਨ ਤੇ। ਉਨੱਤੀਵਾਂ ਕਹਿੰਦੇ ਜੀ, Which African country is supplying eight more cheetahs to under Project Cheetah in ਦੋ ਹਜ਼ਾਰ ਪੱਚੀ? ਤਾਂ ਉਨੱਤੀ ਦਾ ਸਹੀ ਆਨਸਰ ਬੋਟਸਵਾਨਾ ਆ ਜਾਏਗਾ ਜੀ। ਇੰਪੋਰਟੈਂਟ ਕੁਐਸਚਨ ਆ ਜੀ ਇਹ ਵੀ। ਅੱਗੇ ਚੱਲਦੇ ਹਾਂ। Which Indian state become first to tie up with Starlink? Starlink ਦੇ ਨਾਲ ਟਾਈ ਅਪ ਕਰਨ ਵਾਲਾ ਕਿਹੜਾ ਜਿਹੜਾ ਵਾ ਇੰਡੀਆ ਸਟੇਟ ਬਣ ਗਿਆ? ਤਾਂ ਮਹਾਰਾਸ਼ਟਰ, ਇਹ ਆਪਸ਼ਨ ਬਿਲਕੁਲ ਸਹੀ ਆ ਗਈ ਜੀ ਸਾਡੇ। Where is the India's first digital museum of tribal freedom fighters located? ਤਾਂ ਕਿੱਥੇ ਆ ਜੀ? ਥਰਟੀ ਫਸਟ ਦਾ ਵੀ ਏ ਆਪਸ਼ਨ, ਨਵਾਂ ਰਾਏਪੁਰ ਦੇ ਵਿੱਚ ਸਥਿਤ ਆ ਜੀ ਇਹ ਬਣਿਆ ਵਾ। Which scientist who co-discovered the double helix structure of D N A has died in November twenty twenty-five at age ninety-seven? thirty-second ਦੱਸਿਆ ਜੇਮਸ ਟੀ ਵਾਟਸਨ, ਸਹੀ ਆਪਸ਼ਨ ਸਾਡੀ ਆ ਗਈ ਹੋਈ। ਕਿਹੜੀ company which company has launched new computer chip called Ironwood? Thirty third ਦਾ ਸਹੀ ਆਨਸਰ ਸੀ ਆ ਜਾਏਗਾ, ਗੂਗਲ ਨੇ ਇਹ ਜਿਹੜੀ ਆ ਨਵੀਂ ਚਿਪ ਲਾਂਚ ਕੀਤੀ ਆ। Which A I tool has been developed by the by Indian scientists to predict cancer behavior? thirty-four ਦਾ ਸਹੀ ਆਨਸਰ ਓਂਕੋਮਾਰਕ ਆ ਜਾਏਗਾ, ਸੀ ਆਪਸ਼ਨ ਬਿਲਕੁਲ ਸਹੀ ਚਲਾ ਗਿਆ। Which city became the world's most popular city, surpassing Tokyo? ਤਾਂ ਥਰਟੀ ਫਿਫਥ ਦਾ ਸਹੀ ਆਨਸਰ ਏ ਜਕਾ ਜਕਾਰਤਾ ਆ ਜਾਏਗਾ ਜੀ। ਤਾਂ ਜਕਾਰਤਾ ਇੰਡੋਨੇਸ਼ੀਆ ਦੀ ਕੈਪੀਟਲ ਆ, ਠੀਕ ਆ। ਦੂਜੇ ਤੇ ਢਾਕਾ ਵਾ, ਤੀਜੇ ਤੇ ਹੈਗੀ ਆ Tokyo, Japan. Who become India's ninety first chess grand master? Thirty six ਦਾ ਸਹੀ ਆਨਸਰ ਰਾਹੁਲ ਵੀ ਐਸ ਆ ਜਾਏਗਾ। ਅੱਗੇ ਚੱਲਦੇ ਹਾਂ ਜੀ। Which actor won the best actor award at the International Emmy Award ਦੋ ਹਜ਼ਾਰ ਪੱਚੀ ਦੇ ਵਿੱਚ? ਸੈਂਤੀ ਦਾ ਸਹੀ ਆਨਸਰ ਓਰੀਅਲ ਪਲਾ ਨੂੰ ਇਹ ਇਹ ਬੈਸਟ ਐਕਟਰ ਦੇ ਅਵਾਰਡ ਦੇ ਵਜੋਂ ਸਨਮਾਨਿਤ ਕੀਤਾ ਗਿਆ।
ਅੱਗੇ ਚੱਲ ਤਾਂ ਬਾਕੀ ਵੀ ਤੁਸੀਂ ਕਰ ਲੈਣੇ ਆ ਜਿਹੜੇ ਇਹਦੇ ਐਡੀਸ਼ਨਲ ਹੈਗੇ, ਪੀਡੀਐਫ ਤੋਂ ਜ਼ਰੂਰ ਕਰ ਸਕਦੇ ਹੋ। How many medals did India win at the I S S F World Championship Rifle Pistol ਦੋ ਹਜ਼ਾਰ ਪੱਚੀ? ਦਾ ਅਠੱਤੀ ਦਾ ਸਹੀ ਆਨਸਰ ਸੀ ਆਪਸ਼ਨ ਬਿਲਕੁਲ ਸਹੀ ਚਲੇਗੀ, ਤੇਰਾਂ। ਤੇਰਾਂ ਮੈਡਲ ਜਿੱਤੇ ਇੰਡੀਆ ਨੇ, ਤਿੰਨ ਗੋਲਡ, ਛੇ ਸਿਲਵਰ, ਚਾਰ ਬ੍ਰੌਂਜ਼, ਠੀਕ ਆ। ਤਿੰਨ ਇੰਡੀਵਿਜੂਅਲ ਜਿਹੜੇ ਹੈਗੇ ਨੇ ਗੋਲਡ ਵਿਨਰ ਦੇ ਵਿੱਚ, ਇਹ ਹੈਗੇ ਸਮਰਾਟ ਰਾਣਾ ਤੇ ਰਵਿੰਦਰ ਸਿੰਘ ਨੇ ਦੋ ਮੈਡਲ ਜਿੱਤੇ ਆ। ਕਿਹੜਾ ਸ਼ਹਿਰ ਆ ਜਿਹੜਾ ਦੋ ਹਜ਼ਾਰ ਤੀਹ ਦੀਆਂ ਕਾਮਨਵੈਲਥ ਗੇਮਸ ਦੀ ਜਿਹੜੀ ਮੇਜ਼ਬਾਨੀ ਕਰੂਗਾ? ਤਾਂ ਉਣਤਾਲੀ ਦਾ ਸਹੀ ਆਨਸਰ ਅਹਿਮਦਾਬਾਦ ਕਰੂਗਾ, ਠੀਕ ਹੈ। ਤਾਂ ਇੰਪੋਰਟੈਂਟ ਕੁਐਸਚਨ ਆ ਜੀ ਇਹ ਵੀ। What is the name of the India's aid aid mission to Sri Lanka after Cyclone Ditwah? ਤਾਂ ਚਾਲੀ ਦਾ ਸਹੀ ਆਨਸਰ ਆਪਰੇਸ਼ਨ ਸਾਗਰ ਬੰਧੂ ਆ ਜਾਏਗਾ, ਸੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ ਸਾਡੀ। ਇਕਤਾਲੀ number question, Which tennis legend has been inducted to the International Tennis Hall of Fame ਦੋ ਹਜ਼ਾਰ ਛੱਬੀ? ਤਾਂ ਇਕਤਾਲੀ ਦਾ ਸਹੀ ਆਨਸਰ ਰੋਜਰ ਫੈਡਰਰ ਆ ਜਾਏਗਾ ਇਸ ਦਾ। ਅੱਗੇ ਆ ਗਏ ਜੀ ਬਿਆਲੀ ਨੰਬਰ ਕੁਐਸਚਨ ਦੇ, which which team won the first blind women's T twenty World Cup? ਕਿਹਨੇ ਜਿੱਤਿਆ ਜੀ? ਇਹ ਇੰਡੀਆ ਨੇ ਜਿੱਤਿਆ, ਡੀ ਆਪਸ਼ਨ ਬਤਾਲੀ ਦੀ ਬਿਲਕੁਲ ਸਹੀ ਹੋ ਗਈ ਜੀ। ਤਰਤਾਲੀ number question, At which summit did P M Modi unveil six global initiative? ਤਾਂ ਜੀ ਟਵੰਟੀ ਜੋਹਾਨਸਬਰਗ ਦੇ ਵਿੱਚ ਜਿਹੜੀ ਹੋਈ ਆ ਸਮਿਟ, ਇਹਦੇ ਵਿੱਚ ਇਹਨਾਂ ਨੇ ਛੇ ਮਤਲਬ ਇਨੀਸ਼ੀਏਟਿਵ ਇਹਨਾਂ ਨੇ ਅਨਾਉਂਸ ਕੀਤੇ ਨੇ, ਤਾਂ ਇਹ ਤੁਸੀਂ ਦੇਖ ਸਕਦੇ ਹੋ, ਠੀਕ ਆ, ਪੜ੍ਹ ਸਕਦੇ ਹੋ ਪੀਡੀਐਫ ਤੋਂ। ਵਿਚ ਕੰਟਰੀ ਦਾ ਐਸ ਸੀ ਟੀ ਪਾਰਟਨਰਸ਼ਿਪ ਆ ਜਿਹੜੀ ਕਿ ਲਾਂਚ ਕੀਤੀ ਆ? ਤਾਂ ਚੁਤਾਲੀ ਦਾ ਸਾਡੇ ਕੋਲ ਬਿਲਕੁਲ ਸਹੀ ਆਨਸਰ ਡੀ ਆ ਜਾਏਗਾ, ਇੰਡੀਆ ਸ਼੍ਰੀਲੰਕਾ, ਸੌਰੀ, ਇੰਡੀਆ, ਆਸਟ੍ਰੇਲੀਆ ਤੇ ਕੈਨੇਡਾ। ਪੰਤਾਲੀ ਨੰਬਰ ਕੁਐਸਚਨ, ਕਿਸ ਖਿਡਾਰੀ ਨੇ ਦੋ ਹਜ਼ਾਰ ਪੱਚੀ ਆਸਟ੍ਰੇਲੀਅਨ ਓਪਨ ਸੁਪਰ ਪੰਜ ਸੌ ਦਾ ਜਿਹੜਾ ਵਾ ਉਹ ਖਿਤਾਬ ਜਿੱਤਿਆ ਵਾ? ਤਾਂ ਪੰਤਾਲੀ ਦਾ ਸਹੀ ਆਨਸਰ ਲਕਸ਼ਾ ਸੇਨ ਆ ਜਾਏਗਾ, ਸੀ ਆਪਸ਼ਨ ਸਾਡੀ ਬਿਲਕੁਲ ਕਰੈਕਟ ਹੋ ਗਈ ਹੋਈ ਹੈ ਜੀ। What is the rank of India in the Global Commitment to Development Index ਦੋ ਹਜ਼ਾਰ ਪੱਚੀ ਦੇ ਵਿੱਚ? ਤਾਂ ਛਿਆਸਠ ਦਾ ਸਹੀ ਆਨਸਰ ਸੀ ਆ ਜਾਏਗਾ, ਛੱਤੀ। Which country topped the medal tally at the ਦੋ ਹਜ਼ਾਰ ਪੱਚੀ ਏਸ਼ੀਅਨ ਆਰਚਰੀ ਚੈਂਪੀਅਨਸ਼ਿਪਸ ਵਿੱਚ? ਸੰਤਾਲੀ ਦਾ ਸਹੀ ਆਨਸਰ ਡੀ ਇੰਡੀਆ ਆ ਜਾਏਗਾ ਜੀ। ਨੈਕਸਟ ਆਪਾਂ ਚੱਲਦੇ ਹਾਂ ਜੀ ਅਠਤਾਲੀ, Who received an honorary Oscar for the first time at the sixteen Governor Award ਦੇ ਵਿੱਚ? ਅਠਾਈ ਦਾ ਸਹੀ ਆਨਸਰ ਸਾਡੇ ਕੋਲ ਟੌਮ ਕਰੂਜ਼ ਆ। India launch dash a free national A I course for every Indian. ਤਾਂ ਉਣਤਾਲੀ ਦਾ ਸਹੀ ਆਨਸਰ ਆ ਗਿਆ ਯੁਵਾ A I for all, ਠੀਕ ਆ। ਇਹ ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਆ ਜਾਏਗਾ ਜੀ। ਤਾਂ which word has been named Cambridge Dictionary of the Year ਦੋ ਹਜ਼ਾਰ ਪੱਚੀ ਦੇ ਵਿੱਚ? ਤਾਂ ਇਹ ਕਿਹੜਾ ਬਣਿਆ ਜੀ? ਪੈਰਾ ਸੋਸ਼ਲ ਵਰਡ ਆ ਜਿਹੜਾ ਕਿ ਬਣਿਆ ਵਾ, ਤਾਂ ਇਹ ਆਪਸ਼ਨ ਸਾਡੀ ਪੰਜਾਹ ਦੀ ਬਿਲਕੁਲ ਸਹੀ ਹੋ ਗਈ ਹੋਈ ਹੈ ਜੀ। ਤਾਂ ਫਿਫਟੀ ਫਸਟ ਕੁਐਸਚਨ ਦੇ ਉੱਤੇ ਕਿਹੜਾ, which country will host the COP thirty one climate summit ਦੋ ਹਜ਼ਾਰ ਛੱਬੀ? ਤਾਂ ਇਕਵੰਜਾ ਦਾ ਸਹੀ ਆਨਸਰ ਬੀ ਆ ਜਾਏਗਾ ਜੀ, ਟਰਕੀ।
ਤੇ which state has become the India has become the first to implement the amended Bharat Net scheme state wide? Fifty second ਦਾ ਸਹੀ ਆਨਸਰ ਸੀ ਪੰਜਾਬ ਆ ਜਾਊਗਾ। ਤੇ ਨੈਕਸਟ ਚੱਲਦੇ ਹਾਂ ਜੀ ਆਪਾਂ। ਕਹਿੰਦੇ, which country will jointly host the ਦੋ ਹਜ਼ਾਰ ਛੱਬੀ F I H Hockey World Cup? ਤਾਂ ਫਿਫਟੀ ਥਰਡ ਦਾ ਸਹੀ answer C, Belgium and Netherland ਆ ਜਾਏਗਾ। ਸੀ ਆਪਸ਼ਨ ਬਿਲਕੁਲ ਸਹੀ ਚਲੇਗੀ ਸਾਡੀ। Which city will host second W H O Traditional Medicine Global Summit? ਤਾਂ ਫਿਫਟੀ ਫੋਰ ਦਾ ਵੀ ਸਹੀ ਆਨਸਰ ਸੀ ਆਏਗਾ ਜੀ, ਤਾਂ ਨਿਊ ਦਿੱਲੀ ਦੇ ਵਿੱਚ ਹੋਏਗੀ ਜੀ। ਪਚਵੰਜਵੇਂ ਕੁਐਸਚਨ ਦੇ ਉੱਤੇ ਅਸੀਂ ਆ ਜਾਂਦੇ ਹਾਂ। Which singer has been honoured by the Guinness World Record for the funding over ਅਠੱਤੀ ਸੌ ਹਾਰਟ ਸਰਜਰੀਜ਼? ਤਾਂ ਫਿਫਟੀ ਫਾਈਵ ਦਾ ਸਹੀ ਆਨਸਰ ਪਲਕ ਮੁੱਛਲ ਆ ਜਾਏਗਾ, ਠੀਕ ਆ। ਤਾਂ ਇਹਨਾਂ ਨੇ ਫੰਡਿੰਗ ਕੀਤੀ ਆ ਅਠੱਤੀ ਸੌ ਹਾਰਟ ਸਰਜਰੀਜ਼, ਇਹ ਆਪਸ਼ਨ। ਅੱਗੇ ਚੱਲਦੇ ਹਾਂ ਜੀ। Which institute develop India's first indigenous quantum diamond microscope? ਤਾਂ ਇਹ ਕੀਤਾ ਜੀ ਫਿਫਟੀ ਸਿਕਸ ਦਾ ਸਹੀ ਆਨਸਰ ਆਈ I T Bombay ਨੇ। ਸੀ ਆਪਸ਼ਨ ਬਿਲਕੁਲ ਸਹੀ ਹੋ ਗਈ ਜੀ। ਫਿਫਟੀ ਸੈਵਨਥ ਕੁਐਸਚਨ ਦੇ ਉੱਤੇ ਆ ਗਏ। ਦੋ ਹਜ਼ਾਰ ਪੱਚੀ ਦਾ ਜਿਹੜਾ FIDE World Chess Champion has been named after which Indian chess legend? ਠੀਕ ਹੈ, ਕਿਹਨਾਂ ਦੇ ਨਾਮ ਦੇ ਉੱਤੇ ਇਹ ਰੱਖਿਆ ਗਿਆ ਵਾ? ਤਾਂ ਇਹ ਵਿਸ਼ਵਨਾਥ ਆਨੰਦ, ਸੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ ਫਿਫਟੀ ਸੈਵਨ ਦੀ। Which organ, uh, organization unveiled Doctor B R Ambedkar's statue at its Paris headquarter? ਤਾਂ ਫਿਫਟੀ ਏਟ ਦਾ ਸਹੀ ਆਨਸਰ ਏ ਯੂਨੈਸਕੋ ਆ ਜਾਏਗਾ ਜੀ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ। ਉਨਾਹਠ number question, which author was the shortlist for the Booker Prize ਦੋ ਹਜ਼ਾਰ ਪੱਚੀ for The Loneliness of Sonia and Sunny? ਤਾਂ ਇਹ ਇਹਨਾਂ ਨੂੰ ਜਿਹੜਾ ਸ਼ਾਰਟਲਿਸਟ ਕੀਤਾ ਗਿਆ, ਫਿਫਟੀ ਨਾਈਨ ਦਾ ਸਹੀ ਆਨਸਰ ਆ ਜਾਏਗਾ ਜੀ ਕਿਰਨ ਦੇਸਾਈ, ਠੀਕ ਹੈ। ਫਿਫਟੀ ਨਾਈਨ ਦਾ ਸਹੀ ਆਨਸਰ ਕਿਰਨ ਦੇਸਾਈ ਆ ਜਾਏਗਾ ਜੀ। ਅੱਗੇ ਆਪਾਂ ਚੱਲਦੇ ਹਾਂ ਜੀ ਨੈਕਸਟ ਕੁਐਸਚਨ ਦੇ ਉੱਤੇ। Which benchmark has been uh, launched by OpenAI in twenty twenty-five to evaluate A I models on the Indian language and cultural context? ਤਾਂ ਸੱਠਵੇਂ ਦਾ ਸਹੀ ਆਨਸਰ ਆ ਗਿਆ ਜੀ ਇੰਡਕਾ, I N D Q A। ਤਾਂ ਇਹ ਆਪਸ਼ਨ ਬਿਲਕੁਲ ਸਹੀ ਚੱਲੇਗੀ ਜੀ। Who has been awarded World Leader for Peace and Security ਦੋ ਹਜ਼ਾਰ ਪੱਚੀ? ਇਕਸਠ ਦਾ ਆ ਗਿਆ ਜੀ ਬੀ, ਗੁਰਦੇਵ ਸ੍ਰੀ ਸ੍ਰੀ ਰਵੀ ਸ਼ੰਕਰ ਨੂੰ World Leader for Peace and Security ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ। Which country has become the world's first cashless nation? ਕਿਹੜਾ ਬਣਿਆ ਵਾ ਜੀ ਦੁਨੀਆ ਦਾ? ਤਾਂ ਉਹ ਬਣਿਆ ਵਾ ਜੀ ਸਵੀਡਨ ਬਣਿਆ ਵਾ। ਸੀ ਆਪਸ਼ਨ ਬਿਲਕੁਲ ਸਹੀ ਹੋ ਗਈ ਜੀ। ਪੰਜਾਹ ਦਾ, Which state become the first to introduce paid menstrual leave? ਤਾਂ ਇਹਦੀ ਇਹ ਇਹ ਇਹਦਾ ਆਪਸ਼ਨ ਬਿਲਕੁਲ ਸਹੀ ਹੋ ਗਈ ਜੀ ਕਰਨਾਟਕਾ। ਇਹ ਆਪਸ਼ਨ ਸਾਡੀ ਬਿਲਕੁਲ ਕਰੈਕਟ ਹੋ ਗਈ। ਚੌਂਹਠਵੇਂ ਕੁਐਸਚਨ ਦੇ ਉੱਤੇ ਅਸੀਂ ਆ ਗਏ ਹੋਏ ਹਾਂ। Which city has been ranked as Asia's happiest city? ਤਾਂ ਚੌਂਹਠ ਦਾ ਵੀ ਸਹੀ ਆਨਸਰ ਸੀ ਮੁੰਬਈ ਆ ਜਾਏਗਾ ਜੀ। ਅੱਗੇ ਚੱਲਦੇ ਹਾਂ ਪੈਂਹਠਵਾਂ ਤੇ ਆਖਰੀ।
When is the International Day of Elimination of Violence Against Women observed? ਤਾਂ ਇਹ ਪੱਚੀ ਨਵੰਬਰ ਨੂੰ ਮਨਾਇਆ ਜਾਂਦਾ। ਤਾਂ ਇਸ ਤੋਂ ਇਲਾਵਾ ਕੁਛ ਇੰਪੋਰਟੈਂਟ ਥੀਮ ਆਪਾਂ ਦਿੱਤੇ ਨੇ। ਤਾਂ ਇਹਦਾ ਜਿਹੜਾ ਥੀਮ ਹੈਗਾ, ਤਾਂ ਇਹ ਹੈਗਾ "Unite to End Digital Violence Against All Women and Girl"। ਤਾਂ ਅੱਗੇ ਵੀ ਆਪਣੇ ਇੰਪੋਰਟੈਂਟ ਹੈਗੇ ਨੇ ਰੇਡੀਓ ਲਈ। ਲਓ ਜੀ, ਨੈਸ਼ਨਲ ਕੈਂਸਰ ਅਵੇਅਰਨੈਸ ਡੇ ਹੋ ਗਿਆ, ਵਰਲਡ ਟੀ ਸੁਨਾਮੀ ਅਵੇਅਰਨੈਸ ਡੇ, ਤਾਂ ਇਹ ਸਾਰਾ ਤੁਸੀਂ ਪੀ ਡੀ ਐਫ ਤੋਂ ਕਰ ਸਕਦੇ ਹੋ, ਠੀਕ ਆ। ਤਾਂ ਜੀ ਇਹ ਸੀਗੀ ਅੱਜ ਦੀ ਆਪਣੀ ਕਲਾਸ। ਤਾਂ ਉਮੀਦ ਆ ਕਿ ਤੁਹਾਨੂੰ ਬਹੁਤ ਵਧੀਆ ਲੱਗੀ ਹੋਏਗੀ। ਤਾਂ ਇਹਦੀ ਜਿਹੜੀ ਪੀ ਡੀ ਐਫ ਆ, ਜਿਹੜੇ ਟੋਟਲ ਹੁਣ ਕੁਐਸਚਨ ਹੋ ਗਏ ਹੋਏ ਨੇ ਆਪਣੇ ਕੋਲ ਜਿੰਨੇ ਵੀ, ਹੈ ਨਾ, ਤਾਂ ਇਹ ਸਾਰੇ ਕੁਐਸਚਨ ਤੁਹਾਨੂੰ ਮਿਲਣਗੇ ਆਪਣੇ ਟੈਲੀਗ੍ਰਾਮ ਚੈਨਲ 'ਤੇ। ਟੈਲੀਗ੍ਰਾਮ ਚੈਨਲ ਤੁਹਾਨੂੰ ਪਤਾ ਹੈ ਨਾ, ਜੀ ਕੇ ਅਕੈਡਮੀ ਪੰਜਾਬ ਤੋਂ ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ। ਤਾਂ ਹੁਣ ਬਾਕੀ ਪੇਪਰ ਹੋ ਰਿਹਾ ਵਾ ਇੱਕੀ ਤਰੀਕ ਨੂੰ, ਉਹਦੇ ਲਈ ਇਹ ਬਹੁਤ ਇੰਪੋਰਟੈਂਟ ਹੋਊ। ਚਾਹੇ ਤੁਸੀਂ ਕਿਤੋਂ ਮਰਜ਼ੀ ਤਿਆਰੀ ਕੀਤੀ ਆ, ਇਹ ਪੰਜ ਸਾਢੇ ਪੰਜ ਸੌ ਕੁਐਸਚਨ ਜ਼ਰੂਰ ਤੁਸੀਂ ਯਾਦ ਕਰਕੇ ਜਾਣੇ ਆ ਜਨਵਰੀ ਤੋਂ ਨਵੰਬਰ। ਦਸੰਬਰ ਕਰਨ ਦੀ ਠੀਕ ਆ, ਜਿਹਦੇ ਕੋਲ ਹੈਗਾ ਵਾ ਕੋਈ ਸੋਰਸ ਹੈਗਾ ਵਾ, ਜਿਹੜੇ ਡੇਲੀ ਕਰੰਟ ਅਫੇਅਰ ਕਰਦੇ ਨੇ ਜਾਂ ਵੀਕਲੀ ਕਰਦੇ, ਉਹ ਕਰਕੇ ਜਾ ਸਕਦੇ ਨੇ, ਪਰ ਮੇਰੇ ਅਕੋਰਡਿੰਗ ਤਾਂ ਜਨਵਰੀ ਤੋਂ ਨਵੰਬਰ ਤੱਕ ਦੇ ਹੀ ਇੰਪੋਰਟੈਂਟ ਰਹਿਣਗੇ। ਦਸੰਬਰ ਕਰਨ ਦੀ ਲੋੜ ਨਹੀਂ ਇੱਕੀ ਵਾਲੇ ਪੇਪਰ ਦੇ, ਠੀਕ ਆ। ਤਾਂ ਜੀ ਆਲ ਦੀ ਬੈਸਟ ਸਾਰਿਆਂ ਨੂੰ। ਤਾਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਠੀਕ ਆ ਜੀ। ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ ਚੈਨਲ 'ਤੇ ਮਿਲ ਜਾਏਗੀ। ਧੰਨਵਾਦ ਜੀ।